ਨਮਸਕਾਰ ਸਾਥੀਓ, ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ ਬਠਿੰਡਾ ਇਲਾਕੇ ਦੇ ਜਾਣੇ-ਮਾਣੇ ਬੱਚਿਆਂ ਦੇ ਡਾਕਟਰ ਡਾਕਟਰ ਸਤੀਸ਼ ਜਿੰਦਲ ਜੀ ਦੇ ਨਾਲ, ਜੋ ਕਿ ਲਗਭਗ ਛੱਬੀ ਸਾਲ ਆਪਣੀ ਸੇਵਾਵਾਂ ਦੇ ਚੁੱਕੇ ਨੇ ਸਰਕਾਰੀ ਹਸਪਤਾਲਾਂ ਦੇ ਵਿੱਚ, ਖਾਸ ਤੌਰ ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੀ ਸਰਕਾਰੀ ਹਸਪਤਾਲ 'ਚ ਆਪਣੀਆਂ ਸੇਵਾਵਾਂ ਉਹਨਾਂ ਦਿੱਤੀਆਂ ਨੇ। ਤੇ ਅੱਜ ਬੱਚਿਆਂ ਦੀ ਦੇਖਭਾਲ, ਉਹਨਾਂ ਦੀ ਪਰਵਰਿਸ਼ ਨੂੰ ਲੈ ਕੇ ਡਾਕਟਰ ਸਾਹਿਬ ਤੋਂ ਬਹੁਤ ਸਾਰੀਆਂ ਗੱਲਾਂ ਅਸੀਂ ਜਾਣਾਂਗੇ। ਉਹ ਛੋਟੀਆਂ-ਮੋਟੀਆਂ ਸਾਰੀਆਂ ਗੱਲਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦੇ ਚੱਲਦਿਆਂ ਪੇਰੈਂਟਸ ਘਬਰਾਏ ਰਹਿੰਦੇ ਨੇ, ਪੇਰੈਂਟਸ ਫਿਕਰ 'ਚ ਰਹਿੰਦੇ ਨੇ ਕਿ ਅਸੀਂ ਆਪਣੇ ਬੱਚਿਆਂ ਦੀ ਸਿਹਤ, ਉਹਨਾਂ ਦੀ ਤੰਦਰੁਸਤੀ ਅਤੇ ਉਹਨਾਂ ਦੇ ਮਾਨਸਿਕ ਤਵਾਜ਼ਨ ਨੂੰ ਕਿਸ ਤਰ੍ਹਾਂ ਬਰਕਰਾਰ ਰੱਖੀਏ। ਇਹ ਸਾਰੀਆਂ ਗੱਲਾਂ ਅ, ਜਾਣਾਂਗੇ ਡਾਕਟਰ ਸਤੀਸ਼ ਜਿੰਦਲ ਹੋਰਾਂ ਪਾਸੋਂ। ਆਓ ਚੱਲਦੇ ਹਾਂ ਡਾਕਟਰ ਸਤੀਸ਼ ਜਿੰਦਲ ਕੋਲੇ, ਉਹਨਾਂ ਦੇ ਹੀ ਕਲੀਨਿਕ ਦੇ ਵਿੱਚ। ਡਾਕਟਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇਸ ਵੀਡੀਓ 'ਚ।
Thank you ਜੀ।
ਅ, ਡਾਕਟਰ ਸਾਹਿਬ, ਇਹਨਾਂ ਦਿਨਾਂ ਦੀ ਹੋਈ ਗੱਲ ਕਰ ਲੈਂਦੇ ਹਾਂ। ਜਦੋਂ ਮੌਸਮ ਬਦਲ ਰਿਹਾ ਹੈ ਤਾਂ ਬੱਚਿਆਂ ਦੇ ਵਿੱਚ ਖੰਘ ਜ਼ੁਕਾਮ, ਜੋ ਕਿ ਅਕਸਰ ਹੀ ਰਹਿੰਦਾ ਹੈਗਾ, ਤੇ ਪੇਰੈਂਟਸ ਸਭ ਤੋਂ ਜ਼ਿਆਦਾ ਇਸੇ ਗੱਲ ਤੋਂ ਪਰੇਸ਼ਾਨ ਰਹਿੰਦੇ ਨੇ, ਬੱਚਿਆਂ 'ਚ ਇਹ ਦਿੱਕਤ ਆਉਂਦੀ ਹੈ। ਇਸ ਦਾ ਕੀ ਕਾਰਨ ਰਹਿੰਦਾ ਸਰ, ਤੇ ਆਮ ਤੌਰ ਤੇ ਕੀ ਇਹਦਾ ਹੱਲ ਸਾਨੂੰ ਕਰਨਾ ਚਾਹੀਦਾ ਹੈ ਤੇ ਕਿਹੜੀ ਸਟੇਜ ਤੇ ਸਾਨੂੰ ਡਾਕਟਰ ਕੋਲੇ ਪਹੁੰਚ ਕਰਨੀ ਚਾਹੀਦੀ ਹੈ?
ਦੇਖੋ, ਜਦੋਂ ਵੀ ਮੌਸਮ ਬਦਲਦਾ ਹੈ, ਸਾਨੂੰ ਉਸ ਮੌਸਮ ਦੇ ਵਿੱਚ ਮੌਸਮ ਦੇ ਰਿਲੇਟਡ ਕੁਝ ਜਿਹੜੀਆਂ ਸਾਵਧਾਨੀਆਂ ਹਮੇਸ਼ਾ ਹੀ ਵਰਤਣੀਆਂ ਪੈਂਦੀਆਂ।
ਜੀ ਜੀ
ਸਰਦੀਆਂ ਦੇ ਵਿੱਚ ਜਦੋਂ ਕੋਈ ਰਾਤ ਨੂੰ ਠੰਡ ਜ਼ਿਆਦਾ ਹੋ ਗਈ, ਦਿਨੇ ਥੋੜਾ ਜਿਹਾ ਮੌਸਮ ਗਰਮ ਹੋ ਜਾਂਦਾ ਹੈ, ਤਾਂ ਇਹਦੋਂ ਵਾਇਰਲ ਇਨਫੈਕਸ਼ਨ ਜਿਹੜੀਆਂ ਬੱਚਿਆਂ ਦੇ ਵਿੱਚ ਉਹ ਹਰ ਸਾਲ ਹੀ ਦੇਖਣ ਨੂੰ ਮਿਲਦੀਆਂ।
ਜੀ
ਤੇ ਇਸ ਸਾਲ ਵੀ ਉਹ ਵਾਇਰਲ ਇਨਫੈਕਸ਼ਨ ਦੇ ਵਿੱਚ ਨੈਚੁਰਲੀ ਇਸ ਮਹੀਨੇ ਦੇ ਵਿੱਚ ਵਾਧਾ ਹੋਇਆ ਹੈ।
ਹੂੰ
ਜ਼ਿਆਦਾਤਰ ਬੱਚੇ ਬੁਖਾਰ, ਜ਼ੁਕਾਮ, ਖਾਂਸੀ, ਉਲਟੀਆਂ ਇਹਦੇ ਨਾਲ ਜਿਹੜੇ ਨੇ ਆਉਂਦੇ ਨੇ।
ਜੀ
ਕੁਝ ਮਰੀਜ਼ ਜਿਹੜੇ ਨੇ ਉਹ ਇਵਨ ਟੱਟੀਆਂ ਉਲਟੀਆਂ ਨਾਲ ਵੀ ਇਹਨਾਂ ਦਿਨਾਂ ਦੇ ਵਿੱਚ ਆਉਂਦੇ ਨੇ, ਕਿ ਜਿਹੜਾ ਕਿ ਵਾਇਰਲ ਡਾਇਰੀਆ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਨਾਲ ਪੀੜਤ ਪਾਏ ਜਾਂਦੇ ਨੇ।
ਹੂੰ ਜੀ, ਤੇ ਡਾਕਟਰ ਸਾਹਿਬ, ਅ, ਦਵਾਈਆਂ ਜਿਹੜੀ ਪੇਰੈਂਟਸ ਕਿਸੇ ਵੀ ਡਾਕਟਰ ਕੋਲ ਆਉਣ ਤੋਂ ਪਹਿਲਾਂ, ਜਿਵੇਂ ਡਾਕਟਰ ਨੇ ਉਹਨੂੰ ਜਦੋਂ ਪਹਿਲਾਂ ਸੁਝਾਈ ਹੁੰਦੀ ਹੈ, ਉਹਨਾਂ ਨੂੰ ਉਹੀ ਦਵਾਈਆਂ ਉਹ ਦੇ ਛੱਡਦੇ ਨੇ। ਇਹਦੇ 'ਚ ਕਿਸ ਤਰ੍ਹਾਂ ਦੀ ਸਾਵਧਾਨੀ ਰੱਖੀ ਜਾਵੇ? ਜਿਵੇਂ ਜੇਕਰ ਮੰਨ ਲਓ ਛੋਟੇ ਬੱਚਿਆਂ ਨੂੰ ਉਹਨਾਂ ਨੇ ਪੈਰਾਸੀਟਾਮੋਲ ਦੇਣੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਹੋਰ ਦਵਾਈ, ਉਹਦੇ 'ਚ ਕੀ ਸਾਵਧਾਨੀਆਂ ਰੱਖੀਏ?
ਦੇਖੋ, ਬੱਚਿਆਂ 'ਚ ਅਸੀਂ ਅਕਸਰ ਹੀ ਕਹਿੰਦੇ ਹਾਂ ਕਿ ਸੈਲਫ ਮੈਡੀਕੇਸ਼ਨ ਬਹੁਤ ਮਾੜੀ ਹੈ।
ਜੀ
ਬੱਚਾ ਅੱਡਾ ਅੱਧਾ ਅਡਲਟ ਨਹੀਂ ਹੈ। ਕਈ ਵਾਰੀ ਇਹ ਸੋਚਦੇ ਆ ਕਿ ਬੱਚਾ ਹੈ ਤਾਂ ਜਿਹੜੀ ਵੱਡਿਆਂ ਨੂੰ ਦਵਾਈ ਹੈ ਉਹ ਅੱਧੀ ਕਰਕੇ ਦੇ ਦਈਏ, ਇਹ ਸਹੀ ਨਹੀਂ ਹੈ।
ਜੀ
ਦੂਜਾ, ਮੈਂ ਜਿਵੇਂ ਪਹਿਲਾਂ ਦੱਸਿਆ ਕਿ ਜਿਹੜੀਆਂ ਇਸ ਮ- ਮੌਸਮ ਦੇ ਵਿੱਚ ਖਾਂਸੀ, ਜ਼ੁਕਾਮ, ਬੁਖਾਰ ਦੇ ਮਰੀਜ਼ ਆ ਰਹੇ ਨੇ, ਇਹ ਜ਼ਿਆਦਾਤਰ ਵਾਇਰਲ ਬਿਮਾਰੀ ਨਾਲ ਪੀੜਤ ਨੇ।
ਜੀ ਜੀ
ਤੇ ਵਾਇਰਲ ਦੇ ਵਿੱਚ ਸਾਨੂੰ ਵੀ ਪਤਾ ਹੈ ਵੀ ਖਾਸ ਕਰਕੇ ਐਂਟੀਬਾਇਓਟਿਕਸ ਦਾ ਕੋਈ ਬਹੁਤਾ ਰੋਲ ਨਹੀਂ ਹੈ।
ਹੂੰ
ਤਾਂ ਘੱਟੋ ਘੱਟ ਡਾਕਟਰ ਦੀ ਸਲਾਹ ਤੋਂ ਬਿਨਾ ਐਂਟੀਬਾਇਓਟਿਕ ਇਹਨਾਂ ਬੱਚਿਆਂ ਨੂੰ ਨਾ ਦਿੱਤੇ ਜਾਣ।
ਜੀ
ਸਿਰਫ ਸਿੰਪਟੋਮੈਟਿਕ ਪੈਰਾਸੀਟਾਮੋਲ ਹੋਇਆ, ਇਹ ਉਹਨੂੰ ਅਸੀਂ ਫਿਰ ਵੀ ਡੋਜ਼ ਦੇ ਮੁਤਾਬਕ, ਉਹਦੀ ਉਮਰ ਦੇ ਮੁਤਾਬਕ ਦਿੱਤਾ ਜਾ ਸਕਦਾ ਹੈ। ਡਾਕਟਰ ਤੋਂ ਟੈਲੀਫੋਨਿਕਲੀ ਵੀ ਪੁੱਛ ਕੇ ਦੇ ਸਕਦੇ ਹੋ, ਜਾਂ ਬੈਸਟ ਇਹੀ ਰਹਿੰਦਾ ਹੈ ਕਿ ਨੇੜੇ ਤੇੜੇ ਸਿਹਤ ਸੇਵਾ ਦਾ ਜਿੱਥੇ ਵੀ ਅਵੇਲੇਬਲ ਨੇ, ਉੱਥੇ ਡਾਕਟਰ ਨੂੰ ਦਿਖਾ ਕੇ ਹੀ ਡੋਜ਼ ਲਿੱਤੀ ਜਾਵੇ।
ਜੀ ਜੀ
ਇਸ ਤੋਂ ਬਿਨਾਂ ਬੱਚੇ ਦਾ ਖਾਣ ਪੀਣ, ਬੱਚੇ ਦੀ ਹਾਈਡਰੇਸ਼ਨ, ਬੱਚੇ ਦੀ ਐਕਟੀਵਿਟੀ, ਇਹਨੂੰ ਮੋਨੀਟਰ ਕਰਨਾ ਚਾਹੀਦਾ ਹੈ।
ਜੀ ਹਮ। ਜੀ।
ਸਾਵਧਾਨੀ ਇਸ ਮੌਸਮ 'ਚ, ਜਿਵੇਂ ਅਸੀਂ ਪਹਿਲਾਂ ਵੀ ਕਹਿੰਦੇ ਹਾਂ, ਅਰਲੀ ਮਾਰਨਿੰਗ ਤੇ ਲੇਟ ਈਵਨਿੰਗ, ਜਦੋਂ ਟੈਂਪਰੇਚਰ ਵੇਰੀਏਸ਼ਨ ਜ਼ਿਆਦਾ ਹੁੰਦੀ ਹੈ, ਜਦੋਂ ਠੰਡ ਜ਼ਿਆਦਾ ਹੁੰਦੀ ਹੈ, ਉਸ ਟਾਈਮ ਤੇ ਕੋਸ਼ਿਸ਼ ਕਰੋ ਕਿ ਬੱਚੇ ਨੂੰ ਬਾਹਰ ਨਾ ਕੱਢਿਆ ਜਾਵੇ।
ਜੀ। ਹੂੰ। ਜੀ।
ਜੇ ਬੱਚੇ ਨੂੰ ਕੱਢਣਾ ਵੀ ਹੈ ਤਾਂ ਐਟਲੀਸਟ ਉਹਦਾ ਸਿਰ ਢਕਿਆ ਹੋਵੇ।
ਠੀਕ ਹੈ।
ਪਲੱਸ ਉਹਦਾ ਹਾਈਜੈਨਿਕ ਖਾਣਾ ਵੀ, ਬਾਜ਼ਾਰ ਦਾ ਖਾਣਾ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਜਦੋਂ ਮੌਸਮ ਖਾਸ ਕਰਕੇ ਬਦਲਦਾ ਹੈ, ਕੋਸ਼ਿਸ਼ ਕੀਤੀ ਜਾਵੇ ਕਿ ਘਰ ਦਾ ਪੌਸ਼ਟਿਕ ਆਹਾਰ ਜਿਹੜਾ ਉਹਨੂੰ ਦਿੱਤਾ ਜਾਵੇ ਤੇ ਬਾਜ਼ਾਰ ਦਾ ਜਿਹੜਾ ਅਨਹਾਈਜੈਨਿਕ ਖਾਣਾ ਹੈ ਉਹਨੂੰ ਅਵੋਇਡ ਕੀਤਾ ਜਾਵੇ।
ਹੂੰ। ਜੀ। ਜੀ। ਹੂੰ। ਜੀ ਸਰ, ਖਾਣੇ ਦੀ ਜਿਹੜੀ ਤੁਸੀਂ ਗੱਲ ਕੀਤੀ, ਇਹ ਬੜਾ ਅਹਿਮ ਸਵਾਲ ਹੈ। ਕਿਸ ਤਰ੍ਹਾਂ ਦਾ ਖਾਣਾ ਬੱਚਿਆਂ ਨੂੰ ਖਵਾਉਣਾ ਹੈ ਤੇ ਕਿਵੇਂ ਖਵਾਉਣਾ ਹੈਗਾ, ਕਿਉਂਕਿ ਬੱਚੇ ਘਰ ਦਾ ਬਣਿਆ ਖਾਣਾ ਜਿਹੜਾ ਹੈ ਉਹ ਘੱਟ ਪਸੰਦ ਕਰਦੇ ਆ। ਜਦੋਂ ਉਹਨਾਂ ਨੂੰ ਇੱਕ ਵਾਰੀ ਅਸੀਂ ਬਾਹਰ ਦੀ ਕੋਈ ਚੀਜ਼ ਲਿਆ ਕੇ ਦੇ ਦਿੰਦੇ ਆ ਤਾਂ ਉਹਨਾਂ ਨੂੰ ਸਵਾਦ ਬਾਹਰਲੀ ਚੀਜ਼ ਦਾ ਵੱਧ ਪੈ ਜਾਂਦਾ ਹੈਗਾ। ਇਸ ਤੇ ਅਸੀਂ ਆਵਾਂਗੇ, ਪਰ ਉਸ ਤੋਂ ਪਹਿਲਾਂ ਅਸੀਂ ਐਂਟੀਬਾਇਓਟਿਕਸ ਦੀ ਗੱਲ ਕਰਾਂਗੇ। ਸਰ, ਐਂਟੀਬਾਇਓਟਿਕਸ ਕੀ ਹੁੰਦੇ ਨੇ, ਇਹ ਸਾਡੀ ਬਾਡੀ 'ਚ ਕਿਵੇਂ ਕੰਮ ਕਰਦੇ ਆ ਤੇ ਇਹ ਕਦੋਂ ਬੱਚੇ ਨੂੰ ਦੇਣੇ ਚਾਹੀਦੇ ਆ? ਕਿਉਂਕਿ ਅਕਸਰ ਹੀ ਪੇਰੈਂਟਸ ਇਹ ਗਲਤੀ ਕਰ ਜਾਂਦੇ ਆ, ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਨੂੰ ਐਂਟੀਬਾਇਓਟਿਕ ਦੇ ਦਿੰਦੇ ਆ ਪਹਿਲਾਂ ਹੀ।
ਦੇਖੋ, ਹਰ ਬਿਮਾਰੀ ਲਈ ਜੇ ਆਪਾਂ ਵਾਇਰਲ ਦੀ ਗੱਲ ਕਰੀਏ ਤਾਂ ਐਂਟੀਵਾਇਰਲ ਡਰੱਗਸ ਨੇ, ਅਗਰ ਬੈਕਟੀਰੀਆ ਦੀ ਗੱਲ ਕਰੀਏ ਤਾਂ ਐਂਟੀਬਾਇਓਟਿਕਸ ਹੈ, ਅਗਰ ਕਿਸੇ ਨੂੰ ਫੰਗਲ ਇਨਫੈਕਸ਼ਨ ਹੁੰਦੀ ਹੈ ਤਾਂ ਐਂਟੀ ਫੰਗਲ ਹੈ।
ਜੀ। ਜੀ। ਜੀ।
ਸੋ ਹਰੇਕ ਬਿਮਾਰੀ ਦੇ ਨਾਲ ਸੰਬੰਧਿਤ ਅਲੱਗ-ਅਲੱਗ ਦਵਾਈਆਂ ਜਿਹੜੀਆਂ ਨੇ ਉਹ ਕੰਮ ਕਰਦੀਆਂ।
ਜੀ।
ਇਹ ਨਹੀਂ ਹੈ ਵੀ ਕਿਸੇ ਤਰ੍ਹਾਂ ਦਾ ਬੁਖਾਰ ਹੋਵੇ ਤਾਂ ਉਹਦੇ ਵਿੱਚ ਐਂਟੀਬਾਇਓਟਿਕਸ ਦੇ ਦਿੱਤੇ ਜਾਣ।
ਹੂੰ।
ਐਂਟੀਬਾਇਓਟਿਕਸ ਬੁਖਾਰ ਦੀ ਦਵਾਈ ਨਹੀਂ ਹਨ।
ਜੀ।
ਸੋ ਜੇ ਵਾਇਰਲ ਹੈ ਤਾਂ ਐਂਟੀਬਾਇਓਟਿਕ ਨੇ ਉਹਨੂੰ ਜਲਦੀ ਠੀਕ ਨਹੀਂ ਕਰਨਾ, ਕਿਉਂਕਿ ਜਦੋਂ ਵਾਇਰਸ ਹੈ ਤਾਂ ਐਂਟੀਬਾਇਓਟਿਕਸ ਦਾ ਉਹਦੇ ਉੱਤੇ ਕੋਈ ਅਸਰ ਨਹੀਂ ਹੋਏਗਾ।
ਜੀ। ਜੀ।
ਰਾਦਰ ਐਂਟੀਬਾਇਓਟਿਕਸ ਦੇ ਜਿਹੜੇ ਸਾਈਡ ਇਫੈਕਟ ਨੇ, ਖਾਸ ਕਰਕੇ ਕੁਝ ਐਂਟੀਬਾਇਓਟਿਕ ਨਾਲ ਟੱਟੀਆਂ ਲੱਗ ਜਾਂਦੀਆਂ ਨੇ, ਕੁਝ ਐਂਟੀਬਾਇਓਟਿਕਸ ਨਾਲ ਉਲਟੀਆਂ ਜਾਂ ਪੇਟ ਦਰਦ ਰਹਿਣ ਲੱਗ ਜਾਂਦਾ ਹੈ, ਤਾਂ ਉਹ ਇਸ ਚੀਜ਼ ਨੂੰ ਹੋਰ ਕੰਪਲਿਕੇਟ ਕਰ ਸਕਦਾ ਹੈ।
ਹੂੰ। ਜੀ। ਜੀ।
ਸੋ ਸਾਡੀ ਇਹ ਸਾਰਿਆਂ ਨੂੰ ਇਹ ਸਲਾਹ ਹੈ ਕਿ ਕਿਸੇ ਵੀ ਆਪਣੀ ਮਰਜ਼ੀ ਦੇ ਨਾਲ ਹਰੇਕ ਬੱਚੇ ਨੂੰ ਐਂਟੀਬਾਇਓਟਿਕ ਨਾ ਦਿੱਤੇ ਜਾਣ।
ਜੀ।
ਐਂਟੀਬਾਇਓਟਿਕ ਸਿਰਫ ਤੇ ਸਿਰਫ ਡਾਕਟਰੀ ਸਲਾਹ ਤੋਂ ਬਾਅਦ ਹੀ ਲੈਣੇ ਚਾਹੀਦੇ।
ਜੀ।
ਤੇ ਦੂਜਾ ਇਹਦਾ ਸਾਈਡ ਇਫੈਕਟ ਇਹ ਆਏਗਾ ਕਿ ਜਿਸ ਤਰ੍ਹਾਂ ਅਸੀਂ ਐਂਟੀਬਾਇਓਟਿਕਸ ਲੈਂਦੇ ਜਾ ਰਹੇ ਹਾਂ, ਉਹ ਸਮਾਂ ਦੂਰ ਨਹੀਂ ਹੈ ਜਦੋਂ ਕਿਸੇ ਵੀ ਬਿਮਾਰੀ ਦੇ ਵਿੱਚ ਐਂਟੀਬਾਇਓਟਿਕਸ ਕੰਮ ਕਰਨਾ ਬੰਦ ਕਰ ਦੇਣਗੇ।
ਹੂੰ। ਹੂੰ।
ਐਂਟੀਬਾਇਓਟਿਕ ਰੈਜ਼ਿਸਟੈਂਸ ਜਿਹੜੀ ਹੈ ਉਹ ਬਹੁਤ ਜ਼ਿਆਦਾ ਕਾਮਨ ਹੋ ਗਈ ਹੈ ਤੇ ਹੁਣ ਬਹੁਤ ਸਾਰੇ ਮਰੀਜ਼ ਜਿਹੜੇ ਸੀਰੀਅਸ ਹੁੰਦੇ ਨੇ, ਉਹਨਾਂ ਨੂੰ ਕੋਈ ਵੀ ਦਵਾਈ ਕੰਮ ਨਹੀਂ ਕਰਦੀ ਤੇ ਉਹ ਦਵਾਈਆਂ ਦੇ ਅਸਰ ਤੋਂ ਬਿਨਾ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ।
ਜੀ। ਜੀ। ਜੀ।
ਸੋ ਇਸ ਕਰਕੇ ਐਂਟੀਬਾਇਓਟਿਕਸ ਜਿਹੜੇ ਨੇ ਉਹ ਬੁਖਾਰ ਦੀ ਦਵਾਈ ਸਮਝ ਕੇ ਨਾ ਲਿੱਤੇ ਜਾਣ ਤੇ ਹਮੇਸ਼ਾ ਡਾਕਟਰੀ ਸਲਾਹ ਤੋਂ ਬਿਨਾ ਨਾ ਲਿੱਤੇ ਜਾਣ।
ਜੀ। ਜੀ ਡਾਕਟਰ ਸਾਹਿਬ, ਬੈਕਟੀਰੀਆ ਦੀ ਗੱਲ ਕਰਾਂਗੇ। ਬੱਚੇ ਜਿਹੜੇ ਹੈ ਉਹ ਬੈਕਟੀਰੀਆ ਨੂੰ ਜ਼ਿਆਦਾ ਵਲਨਰੇਬਲ ਹੁੰਦੇ ਹੈ। ਉਹਨਾਂ ਨੇ ਕਿਉਂਕਿ ਆਪਣੀ ਜਿਹੜੀ ਐਕਟੀਵਿਟੀ ਕਰਨੀ ਹੁੰਦੀ ਹੈ, ਉਸ ਦੇ ਮੁਤਾਬਕ ਉਹ ਛੇਤੀ ਬੈਕਟੀਰੀਆ ਦੀ ਪਕੜ 'ਚ, ਪਹੁੰਚ 'ਚ ਆ ਜਾਂਦੇ ਨੇ। ਤੁਸੀਂ ਕੀ ਕਾਰਨ ਸਮਝਦੇ ਹੋ, ਬੱਚਿਆਂ ਦੀ ਹਾਈਜੀਨ ਜਿਹੜੀ ਹੈ ਅਸੀਂ ਕਿਸ ਤਰ੍ਹਾਂ ਮੇਨਟੇਨ ਰੱਖੀਏ ਕਿ ਬੈਕਟੀਰੀਆ ਘਰ ਨਾ ਕਰਨ?
ਦੇਖੋ, ਆਪਾਂ ਜੇ ਗੱਲ ਸ਼ੁਰੂ ਤੋਂ ਹੀ ਕਰੀਏ ਤਾਂ ਇੱਕ ਤਾਂ ਜਦੋਂ ਵੀ ਬੱਚਾ ਪੈਦਾ ਹੁੰਦਾ ਹੈ, ਉਹਨੂੰ ਅੱਧੇ ਘੰਟੇ ਦੇ ਅੰਦਰ ਅੰਦਰ ਬ੍ਰੈਸਟ ਫੀਡ ਦੇ ਦੇਣੀ ਚਾਹੀਦੀ ਹੈ।
ਜੀ।
ਜੇ ਆਪਰੇਸ਼ਨ ਵੀ ਹੋਇਆ ਤਾਂ ਵੀ ਚਾਰ ਘੰਟੇ ਦੇ ਅੰਦਰ ਅੰਦਰ ਬੱਚੇ ਨੂੰ ਮਾਂ ਦਾ ਦੁੱਧ ਮਿਲਣਾ ਚਾਹੀਦਾ।
ਜੀ।
ਮਾਂ ਦੇ ਦੁੱਧ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਤੱਤ ਨੇ ਜਿਹੜੇ ਬੱਚੇ ਨੂੰ ਬਿਮਾਰੀਆਂ ਤੋਂ ਬਚਾਉਂਦੇ ਨੇ।
ਹੂੰ।
ਇੱਕ ਤਰ੍ਹਾਂ ਦਾ ਇਹ ਅਸੀਂ ਕਹੀਏ ਵੀ ਰਾਮਬਾਣ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹ ਉਹੀ ਹੈ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ।
ਜੀ। ਹੂੰ। ਜੀ ਬਿਲਕੁਲ।
ਉਸ ਤੋਂ ਬਾਅਦ ਛੇ ਮਹੀਨੇ ਤੱਕ ਉਹਨੂੰ ਸਿਰਫ ਤੇ ਸਿਰਫ ਮਾਂ ਦਾ ਦੁੱਧ ਦਿੱਤਾ ਜਾਵੇ।
ਜੀ।
ਜੇ ਅਸੀਂ ਛੇ ਮਹੀਨੇ ਤੱਕ ਮਾਂ ਦਾ ਦੁੱਧ ਦਿੰਦੇ ਹਾਂ ਤਾਂ ਉਸ ਦੌਰਾਨ ਬੱਚੇ ਨੂੰ ਬਹੁਤ ਸਾਰੀਆਂ ਬਿਮਾਰੀਆਂ ਹੋਣ ਤੋਂ ਅਸੀਂ ਬਚਾ ਸਕਦੇ।
ਬਹੁਤ ਅੱਛੇ।
ਛੇ ਮਹੀਨਿਆਂ ਤੇ ਦੁੱਧ ਦੇ ਨਾਲ ਨਾਲ ਉਹਨੂੰ ਵੀਨਿੰਗ, ਜਿਹਨੂੰ ਉੱਪਰਲਾ ਆਹਾਰ ਅਸੀਂ ਕਹਿੰਦੇ ਆ, ਉਹ ਐਡ ਕਰਨਾ ਚਾਹੀਦਾ ਹੈ।
ਜੀ। ਜੀ।
ਉਹਦੇ ਨਾਲ ਬੱਚੇ ਦੇ ਚ ਆਇਰਨ ਡੈਫੀਸ਼ੀਐਂਸੀ ਨਹੀਂ ਹੁੰਦੀ, ਬੱਚੇ ਦੀ ਜਿਹੜੀ ਇਮਿਊਨਿਟੀ ਹੈ ਉਹ ਵੀ ਬਣਦੀ ਹੈ।
ਹੂੰ ਜੀ।
ਨਾਲ ਨਾਲ ਇਹਦੇ ਟੀਕਾਕਰਨ, ਜਿਹੜਾ ਸਾਲ ਤੱਕ ਦਾ ਟੀਕਾਕਰਨ ਹੈ, ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਮੁਫਤ ਲੱਗਦਾ ਹੈ, ਉਹ ਟੀਕਾਕਰਨ ਨੂੰ ਸੌ ਪਰਸੈਂਟ ਕਰਾਉਣਾ ਨਿਸ਼ਚਿਤ ਬਣਾਇਆ ਜਾਵੇ।
ਵਾਕਈ। ਜੀ।
ਉਹ ਬਹੁਤ ਸਾਰੀਆਂ ਬਿਮਾਰੀਆਂ ਨੂੰ ਬਚਾਉਂਦੇ ਨੇ, ਚਾਹੇ ਉਹ ਵਿਟਾਮਿਨ ਏ ਦੀ ਡੋਜ਼ ਹੋਵੇ ਤੇ ਚਾਹੇ ਉਹ ਟੀਕਾਕਰਨ ਹੋਵੇ।
ਜੀ। ਹੂੰ। ਹੂੰ।
ਵਿਟਾਮਿਨ ਏ ਵੀ ਸਾਨੂੰ ਨਮੋਨੀਏ ਤੋਂ, ਸਾਨੂੰ ਡਾਇਰੀਏ ਤੋਂ, ਸਾਨੂੰ ਖਸਰੇ ਤੋਂ, ਇਹਨਾਂ ਦੇ ਵਿੱਚ ਉਹ ਬਚਾਉਣ ਦੇ ਵਿੱਚ ਇਮਿਊਨਿਟੀ ਪੈਦਾ ਕਰਦਾ ਹੈ।
ਜੀ।
ਉਸ ਤੋਂ ਬਾਅਦ ਸਾਲ ਤੋਂ ਬਾਅਦ ਬੱਚੇ ਨੂੰ ਹੋਰ ਆਹਾਰ ਜਿਹੜਾ ਹੈ, ਸ਼ੁਰੂ ਚ ਅਸੀਂ ਪੇਸਟ ਬਣਾ ਕੇ ਦਿੰਦੇ ਸੀ।
ਜੀ।
ਸਾਲ ਤੋਂ ਬਾਅਦ ਕਿਉਂਕਿ ਉਹਦੇ ਦੰਦ ਆ ਚੁੱਕੇ ਹੁੰਦੇ ਨੇ, ਤਾਂ ਉਹ ਬੱਚਾ ਆਰਾਮ ਨਾਲ ਰੋਟੀ, ਸਬਜ਼ੀ, ਸਾਰਾ ਕੁਝ ਜੋ ਘਰਾਂ 'ਚ ਬਣਦਾ ਹੈ, ਉਹ ਆਹਾਰ ਉਹਨੂੰ ਦੇਣਾ ਚਾਹੀਦਾ ਹੈ ਤੇ ਹੌਲੀ ਹੌਲੀ ਦੁੱਧ ਦੀ ਮਾਤਰਾ ਜਿਹੜੀ ਹੈ ਉਹ ਘਟਾ ਦੇਣੀ ਚਾਹੀਦੀ ਹੈ ਤੇ ਦਿਨ 'ਚ ਇੱਕ ਵਾਰੀ ਫਰੂਟ, ਤਾਂ ਕਿ ਉਹਨੂੰ ਮਿਨਰਲਸ, ਵਿਟਾਮਿਨਸ ਜਿਹੜੇ ਨੇ ਉਹ ਪ੍ਰੋਪਰਲੀ ਮਿਲਦੇ ਰਹਿਣ।
ਹੂੰ। ਜੀ। ਹੂੰ। ਜੀ। ਜੀ।
ਤਾਂ ਦਿਨ 'ਚ ਇੱਕ ਵਾਰੀ ਫਰੂਟ ਜਿਹੜੇ ਦੇਣੇ ਜ਼ਰੂਰੀ ਹੈ।
ਜੀ।
ਖਾਣਾ ਹਮੇਸ਼ਾ ਹਾਈਜੈਨਿਕ ਹੋਣਾ ਚਾਹੀਦਾ ਹੈ, ਤਾਜ਼ਾ ਹੋਣਾ ਚਾਹੀਦਾ ਹੈ, ਗਰਮ ਹੋਣਾ ਚਾਹੀਦਾ ਹੈ, ਹਮੇਸ਼ਾ ਢਕਿਆ ਹੋਇਆ ਹੋਣਾ ਚਾਹੀਦਾ ਹੈ।
ਹੂੰ। ਜੀ। ਜੀ।
ਤਾਂ ਕੋਸ਼ਿਸ਼ ਕਰੋ ਕਿ ਬੱਚਿਆਂ ਦੇ ਵਿੱਚ ਘਰੇ ਬਣਾਇਆ ਹੋਇਆ ਖਾਣਾ ਦਿੱਤਾ ਜਾਵੇ।
ਹੂੰ।
ਉਹਦਾ ਰੰਗ, ਰੂਪ, ਸ਼ਕਲ, ਟੇਸਟ ਕਿਸ ਤਰ੍ਹਾਂ ਦਾ ਬਣਾਉਣਾ ਹੈ, ਉਹ ਹਰੇਕ ਪਰਿਵਾਰ ਆਪਣੇ ਘਰ ਦੇ ਟੇਸਟ ਦੇ ਮੁਤਾਬਕ ਜਿਹੜਾ ਉਹਨੂੰ ਐਡਜਸਟ ਕਰ ਸਕਦਾ ਹੈ।
ਜੀ। ਹੂੰ।
ਉਹਦੇ ਵਿੱਚ ਕੋਈ ਸਪੈਸ਼ਲ ਕਹਿਣ ਨੂੰ ਨਹੀਂ ਹੈ ਕਿ ਇਸੇ ਤਰ੍ਹਾਂ ਦਾ ਹੋਣਾ ਚਾਹੀਦਾ।
ਜੀ।
ਜੋ ਸਟੇਪਲ ਡਾਈਟ ਹੈ ਘਰ ਦੀ, ਉਸੇ ਨੂੰ ਮੋਡੀਫਾਈ ਕਰਕੇ ਅਸੀਂ ਬੱਚੇ ਦੇ ਮੁਤਾਬਕ ਜਿਹੜਾ ਹੈ ਉਹਦਾ ਰੰਗ ਰੂਪ ਜਿਹੜਾ ਉਹ ਦੇ ਸਕਦੇ ਹਾਂ।
ਜੀ। ਡਾਕਟਰ ਸਾਹਿਬ, ਤੁਸੀਂ ਟੀਕਾਕਰਨ ਦੀ ਗੱਲ ਕੀਤੀ ਹੈ। ਸਰਕਾਰੀ ਹਸਪਤਾਲ ਦੇ ਵਿੱਚ ਵੀ ਜੋ ਟੀਕਾਕਰਨ ਹੁੰਦਾ ਉਹ ਆਪਣੇ ਤੌਰ 'ਚ ਮੁਕੰਮਲ ਹੈ, ਪਰ ਬਾਹਰ ਵੀ ਕਈ ਅ, ਜਿਹੜੇ ਪ੍ਰਾਈਵੇਟ ਡਾਕਟਰਸ ਨੇ ਬੱਚਿਆਂ ਦੇ, ਤੇ ਉਹ ਅ, ਕਈ ਹੋਰ ਤਰ੍ਹਾਂ ਦੇ ਟੀਕੇ ਜਿਹੜੇ ਹੈ ਟੀਕਾਕਰਨ ਰეკਮੈਂਡ ਕਰਦੇ ਆ, ਜਿਹੜੇ ਕਿ ਹੋਰ ਵੱਖ-ਵੱਖ ਬਿਮਾਰੀਆਂ ਤੋਂ ਅ, ਕਹਿੰਦੇ ਆ ਵੀ ਉਹਨਾਂ ਨੂੰ ਬਚਾਉਣਗੇ। ਤੁਸੀਂ ਇਸ ਦੇ ਵਿੱਚ ਕੀ ਕਹੋਗੇ, ਸਰਕਾਰੀ ਟੀਕਾਕਰਨ ਤੇ ਪ੍ਰਾਈਵੇਟ ਹਸਪਤਾਲਾਂ 'ਚ ਹੋਣ ਵਾਲੇ ਟੀਕਾਕਰਨ ਬਾਰੇ?
ਦੇਖੋ, ਜਿਹੜੀਆਂ ਜਾਨਲੇਵਾ ਬਿਮਾਰੀਆਂ ਨੇ, ਸਰਕਾਰ ਦਾ ਉਹਦੇ ਕੰਨੀ ਹਮੇਸ਼ਾ ਹੀ ਧਿਆਨ ਰਹਿੰਦਾ ਹੈ ਤੇ ਸਰਕਾਰ ਉਹਦੇ ਬਾਰੇ ਟੀਕਾਕਰਨ ਕਰਦੀ ਰਹਿੰਦੀ ਹੈ।
ਜੀ। ਜੀ।
ਹੌਲੀ ਹੌਲੀ ਪਿਛਲੇ ਕੁਝ ਸਾਲਾਂ 'ਚ ਉਹਨਾਂ ਨੇ ਨਵੇਂ ਟੀਕੇ, ਚਾਹੇ ਨਮੂਨੀਆ ਦਾ ਟੀਕਾ ਹੋਵੇ, ਚਾਹੇ ਰੋਟਾ ਡਾਇਰੀਆ ਦਾ ਟੀਕਾ ਹੋਵੇ, ਇਸ ਤੋਂ ਬਿਨਾ ਕੁਝ ਥਾਵਾਂ ਤੇ ਉਹਨਾਂ ਨੇ ਈਵਨ ਬੱਚੇਦਾਨੀ ਦੇ ਕੈਂਸਰ ਦਾ ਟੀਕਾ ਵੀ ਕੁਝ ਸਟੇਟਾਂ ਦੇ ਵਿੱਚ ਸ਼ੁਰੂ ਹੋ ਗਿਆ।
ਜੀ। ਜੀ।
ਸਰਕਾਰ ਹੌਲੀ ਹੌਲੀ, ਕਿਉਂਕਿ ਉਹਨਾਂ ਦੀ ਜਿਹੜੀ ਗਿਣਤੀ ਹੈ ਬੱਚਿਆਂ ਦੀ ਬਹੁਤ ਜ਼ਿਆਦਾ ਹੈ ਨੈਸ਼ਨਲ ਲੈਵਲ ਤੇ, ਤਾਂ ਉਹ ਆਪਣੇ ਮੁਤਾਬਕ ਉਹਨਾਂ ਟੀਕਿਆਂ ਨੂੰ ਐਡ ਕਰਦੀ ਰਹਿੰਦੀ।
ਠੀਕ ਹੈ ਜੀ।
ਜ਼ਿਆਦਾਤਰ ਟੀਕੇ ਇੱਕ ਸਾਲ ਤੱਕ ਸਰਕਾਰੀ ਹਸਪਤਾਲਾਂ ਦੇ ਵਿੱਚ ਲੱਗ ਜਾਂਦੇ ਨੇ।
ਜੀ।
ਇੱਕ ਸਾਲ ਤੋਂ ਬਾਅਦ ਕੁਝ ਟੀਕੇ, ਜਿਵੇਂ ਹੈਪੇਟਾਈਟਸ ਏ ਦੀ ਗੱਲ ਕਰੀਏ, ਟਾਈਫਾਇਡ ਦੀ ਗੱਲ ਕਰੀਏ, ਚਿਕਨ ਪੌਕਸ ਦੀ ਗੱਲ ਕਰੀਏ, ਇਹ ਕੁਝ ਟੀਕੇ ਨੇ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਅਵੇਲੇਬਲ ਨਹੀਂ ਹੈ।
ਹੂੰ। ਜੀ। ਠੀਕ ਹੈ ਜੀ।
ਪਰ ਇਹ ਟੀਕੇ ਕਾਫੀ ਕਾਸਟ ਇਫੈਕਟਿਵ ਨੇ, ਇਹ ਬਿਮਾਰੀਆਂ ਕਾਫੀ ਜਿਹੜੀਆਂ ਨੇ ਕਾਮਨ ਨੇ ਤੇ ਉਹਨਾਂ ਨੂੰ ਬਚਾਉਣ ਦੇ ਵਿੱਚ ਮਦਦ ਕਰਦੇ ਆ।
ਹੂੰ। ਹੂੰ।
ਤਾਂ ਜਿਹੜਾ ਬੰਦਾ ਅਫੋਰਡ ਕਰ ਸਕਦਾ ਹੈ, ਉਹ ਇਹਨਾਂ ਟੀਕਿਆਂ ਨੂੰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚੋਂ ਲਵਾਉਣਾ ਚਾਹੀਦਾ ਹੈ।
ਜੀ। ਹੂੰ।
ਪਰ ਜਿਹੜੇ ਸਰ ਟੀਕੇ ਸਰਕਾਰੀ ਹਸਪਤਾਲਾਂ ਦੇ ਵਿੱਚ ਲੱਗਦੇ ਨੇ, ਉਹ ਜਾਨਲੇਵਾ ਬਿਮਾਰੀਆਂ ਤੋਂ ਬਚਾਉਂਦੇ ਨੇ। ਉਹਦੇ ਉੱਤੇ ਕੋਈ ਵੀ ਉਹਨੂੰ ਮਿਸ ਕਰਨ ਦੀ ਕੋਈ ਵੀ ਗੁੰਜਾਇਸ਼ ਨਹੀਂ ਹੋਣੀ ਚਾਹੀਦੀ ਤੇ ਸੌ ਪਰਸੈਂਟ ਇਹਨੂੰ ਅਸੀਂ ਨਿਸ਼ਚਿਤ ਕਰਨਾ ਚਾਹੀਦਾ ਹੈ ਕਿ ਉਹ ਟੀਕੇ ਲੱਗੇ ਹੋਣ।
ਜੀ। ਜੀ। ਅ, ਡਾਕਟਰ ਸਾਹਿਬ, ਜਿਹੜੇ ਬਿਨਾਂ ਦਰਦ ਤੋਂ ਕਹਿ ਦਿੰਦੇ ਆ ਵੀ ਟੀਕੇ ਲੱਗਣਗੇ, ਬੁਖਾਰ ਵੀ ਨਹੀਂ ਆਊਗਾ, ਬੱਚਾ ਠੀਕ ਰਹੂਗਾ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਅਸਰ ਦੇ ਵਿੱਚ ਕੋਈ ਫਰਕ ਨਹੀਂ ਹੈ।
ਠੀਕ ਹੈ ਜੀ।
ਜਿਹੜਾ ਟੀਕਾ ਹਸਪਤਾਲ ਦੇ ਵਿੱਚ ਲੱਗਦਾ ਹੈ, ਤੇ ਜਿਹੜਾ ਟੀਕਾ ਪੇਨਲੈਸ ਕਿਹਾ ਜਾਂਦਾ, ਇਹਦੇ ਵਿੱਚ ਕੋਈ ਅਸਰ ਦੇ ਵਿੱਚ ਫਰਕ ਨਹੀਂ ਹੈ।
ਹੂੰ।
ਇੱਕ ਲਗਜ਼ਰੀ ਹੈ, ਜਿਹੜਾ ਬੰਦਾ ਅਫੋਰਡ ਕਰ ਸਕਦਾ ਹੈ ਤੇ ਪੇਨਲੈਸ ਦੀ ਲਗਜ਼ਰੀ ਨੂੰ ਅਫੋਰਡ ਕਰ ਸਕਦਾ ਹੈ, ਉਹ ਲਵਾ ਸਕਦਾ ਹੈ।
ਜੀ। ਹੂੰ ਹੂੰ ਠੀਕ ਹੈ
ਬਟ ਅਦਰਵਾਈਜ਼ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਜਿਹੜੇ ਹਸਪਤਾਲਾਂ ਦੇ ਵਿੱਚ ਟੀਕੇ ਲੱਗਦੇ ਨੇ, ਉਹਦੀ ਐਫੀਕੇਸੀ ਰਾਦਰ ਇੱਕ ਅੱਧਾ ਪਰਸੈਂਟ ਵੱਧ ਹੀ ਹੋਣੀ ਹੈ, ਘੱਟ ਨਹੀਂ ਹੈ।
ਜੀ। ਜੀ। ਹੂੰ
ਉਹਦੇ ਨਾਲ ਬੁਖਾਰ ਦੀ ਦਵਾਈ ਦਿੱਤੀ ਜਾ ਸਕਦੀ ਹੈ, ਜਿਸ ਨਾਲ ਬੱਚਾ ਮਤਲਬ ਬੁਖਾਰ ਤੋਂ ਵੀ ਬਚ ਜਾਂਦਾ ਹੈ ਤੇ ਟੀਕਾ ਵੀ ਸਾਨੂੰ ਫ੍ਰੀ ਲੱਗ ਜਾਂਦਾ, ਕਿਉਂਕਿ ਕਾਫੀ ਮਹਿੰਗੇ ਟੀਕੇ ਨੇ।
ਜੀ। ਹਾਂ ਜੀ ਜੀ।
ਸੋ ਸਿਰਫ ਇਹ ਸੋਚ ਕੇ ਕਿ ਪੇਨਲੈਸ ਹੀ ਲਗਵਾਉਣਾ ਹੈ, ਅਸੀਂ ਟੀਕਾ ਮਿਸ ਨਹੀਂ ਕਰ ਸਕਦੇ।
ਹੂੰ ਜੀ।
ਜਿਨ੍ਹਾਂ ਦੀ ਅਫੋਰਡੇਬਿਲਟੀ ਹੈ, ਉਹਨਾਂ ਦਾ ਕੋਈ ਇਸ਼ੂ ਨਹੀਂ ਹੈ, ਬਟ ਅਦਰਵਾਈਜ਼ ਜਿਹਦੀ ਅਫੋਰਡੇਬਿਲਟੀ ਥੋੜਾ ਬਹੁਤ ਵੀ ਇਸ਼ੂ ਹੈ, ਉਹਨੂੰ ਸਰਕਾਰੀ ਹਸਪਤਾਲ ਦੇ ਵਿੱਚੋਂ ਸਿੰਪਲ ਜਿਹੜਾ ਉੱਥੇ ਟੀਕਾ ਲੱਗਦਾ ਪੈਂਟਾ ਦਾ, ਆਈਪੀਵੀ, ਓਪੀਵੀ, ਉਹ ਸਾਰੇ ਉਸ ਸ਼ਡਿਊਲ ਦੇ ਮੁਤਾਬਕ ਲਗਵਾ ਲੈਣੇ ਚਾਹੀਦੇ।
ਹੂੰ ਜੀ। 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 ਡਾਕਟਰ ਸਾਹਿਬ, ਪੇਰੈਂਟਸ ਜਿਹੜੇ ਨੇ ਨਾ, ਉਹ ਬੜੀ ਵਾਰੀ ਇਹ ਕਹਿੰਦੇ ਆ ਵੀ ਜਦੋਂ ਅਸੀਂ ਛੋਟੇ ਹੁੰਦੇ ਸੀ, ਸਾਨੂੰ ਜੋ ਕੁਝ ਮਿਲਦਾ ਸੀ ਸਾਡੇ ਮਾਪੇ ਦੇ ਦਿੰਦੇ ਸੀ, ਅਸੀਂ ਉਹ ਬੜੇ ਚਾਅ ਨਾਲ ਖਾਂਦੇ ਸੀ ਤੇ ਫਟਾਫਟ ਖਾ ਜਾਂਦੇ ਸੀ। ਪਰ ਅੱਜ ਦੇ ਮਾਪੇ ਅਸੀਂ ਅਜਿਹੀਆਂ ਕਿਹੜੀਆਂ ਗਲਤੀਆਂ ਕਰ ਦਿੰਦੇ ਆ ਵੀ ਸਾਡੇ ਬੱਚੇ ਜਿਹੜੇ ਹੈ ਘਰ ਦਾ ਬਣਿਆ ਖਾਣਾ ਖਾਣਾ ਨਹੀਂ ਪਸੰਦ ਕਰਦੇ, ਉਹ ਡਿਮਾਂਡ ਕਰਦੇ ਨੇ ਪੈਕੇਟਸ ਦੀ ਜਾਂ ਪੈਕਡ ਫੂਡ ਦੀ, ਉਹ ਡਿਮਾਂਡ ਕਰਦੇ ਨੇ, ਪੀਜ਼ਾ, ਬਰਗਰ ਅਜਿਹਾ ਕੁਝ ਉਹ ਮੰਗਦੇ ਨੇ। ਅਸੀਂ ਕੀ ਗਲਤੀਆਂ ਕਰਦੇ ਹਾਂ, ਕਿਉਂ ਅਜਿਹਾ ਹੋਵੇ, ਸੁਧਾਰ ਕੀ ਕਰੀਏ?
ਦੇਖੋ, ਪਹਿਲਾਂ ਜੁਆਇੰਟ ਫੈਮਲੀਆਂ ਹੁੰਦੀਆਂ ਸੀ, ਘਰ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਮੈਂਬਰ ਹੁੰਦੇ ਸੀ।
ਜੀ। ਜੀ।
ਇੱਕ ਤਾਂ ਹੁਣ ਫੈਮਲੀਆਂ ਨਿਊਕਲੀਅਰ ਹੋ ਗਈਆਂ, ਅਸੀਂ ਘਰ ਦੇ ਵਿੱਚ ਦੋ ਤਿੰਨ ਚਾਰ ਮੈਂਬਰ ਨੇ, ਉਹ ਵੀ ਸਾਰੇ ਵਰਕਿੰਗ ਹੈ।
ਜੀ।
ਹੁਣ ਮੀਆਂ ਬੀਵੀ ਦੋਨੋਂ ਵਰਕਿੰਗ ਹੁੰਦੇ ਨੇ, ਪੇਰੈਂਟਸ ਦੋਨੋਂ ਵਰਕਿੰਗ ਹੁੰਦੇ ਆ।
ਹੂੰ ਵਾਕਈ ਜੀ।
ਉਦੋਂ ਜ਼ਿਆਦਾਤਰ ਇਹ ਹੁੰਦਾ ਸੀ ਕਿ ਇੱਕ ਜਣਾ ਵਰਕਿੰਗ ਹੁੰਦਾ ਸੀ ਤੇ ਇੱਕ ਜਣਾ ਘਰ ਹੁੰਦਾ ਸੀ।
ਜੀ।
ਸੈਕੰਡਲੀ, ਜੁਆਇੰਟ ਜੁਆਇੰਟ ਫੈਮਿਲੀ ਹੋਣ ਕਰਕੇ ਤਰ੍ਹਾਂ ਤਰ੍ਹਾਂ ਦਾ ਖਾਣਾ ਜਿਹੜਾ ਉਹ ਬਣਦਾ ਰਹਿੰਦਾ ਸੀ ਤੇ ਇਕੱਠੇ ਬਹਿ ਕੇ ਖਾਂਦੇ ਸੀ, ਤਾਂ ਬੱਚੇ ਉਵੇਂ ਹੀ ਹੱਸਦੇ ਖੇਡਦੇ ਇਕੱਠੇ ਬਹਿੰਦੇ ਉਹ ਖਾਣਾ ਖਾ ਲੈਂਦੇ।
ਬਣਦਾ ਰਹਿੰਦਾ ਸੀ। ਬਿਲਕੁਲ ਸਰ।
ਹੁਣ ਸਾਡੇ ਕੋਲ ਸਮੇਂ ਦੀ ਕਮੀ ਹੈ, ਜੇ ਸਮਾਂ ਹੈ ਵੀ ਹੈ ਤਾਂ ਸਾਡਾ WhatsApp ਜਿਹੜਾ ਹੈ ਉਹ ਸਾਨੂੰ ਸਮਾਂ ਨਹੀਂ ਕੱਢਣ ਦਿੰਦਾ।
ਹੂੰ
ਤਾਂ ਸਾਡੇ ਕੋਲ ਸ਼ਾਇਦ ਸਮੇਂ ਦੇ ਅਭਾਵ ਕਾਰਨ ਅਸੀਂ ਘਰੇ ਬਣਾਉਣ ਦੀ ਥਾਂ ਤੇ ਵੀ ਬੱਚਾ ਤੰਗ ਕਰਦਾ, ਉਹਨੂੰ ਅਸੀਂ ਦਸ ਵੀਹ ਰੁਪਏ ਦੇ ਕੇ ਉਹਨੂੰ ਇੱਕ ਤਰ੍ਹਾਂ ਦਾ ਚੁੱਪ ਕਰਾਉਣ ਦੀ ਜਾਂ ਬਰਾਈਬ ਕਰਨ ਦੀ ਕੋਸ਼ਿਸ਼ ਕਰਕੇ ਉਹਨੂੰ ਬੱਚੇ ਨੂੰ ਅਸੀਂ ਚੁੱਪ ਕਰਾ ਦਿੰਦੇ ਹਾਂ ਤੇ ਅਸੀਂ ਆਪਣਾ ਜਿਹੜਾ ਵੀ ਕੰਮ ਕਰਨਾ ਚਾਹੁੰਦੇ ਹਾਂ, ਅਸੀਂ ਉਹ ਕੰਮ ਕਰਦੇ ਹਾਂ।
ਜੀ। ਹੂੰ ਜੀ।
ਪਰ ਹੌਲੀ ਹੌਲੀ ਉਹਦਾ ਉਹ ਸ਼ੁਰੂ ਤਾਂ ਅਸੀਂ ਸ਼ੌਂਕੀਆ ਦਿੰਦੇ ਹਾਂ, ਪਰ ਬਾਅਦ ਦੇ ਵਿੱਚ ਇਹ ਟੇਸਟ ਜਿਹੜਾ ਬੱਚੇ ਦਾ ਬਣ ਜਾਂਦਾ ਹੈ ਤੇ ਬੱਚੇ ਨੂੰ ਆਦਤ ਪੈ ਜਾਂਦੀ ਹੈ ਉਸ ਤਰ੍ਹਾਂ ਦਾ ਖਾਣਾ ਖਾਣ ਦੀ।
ਵਾਕਈ। ਹੂੰ
ਨੈਚੁਰਲੀ ਉਹਦੇ ਵਿੱਚ ਕਿਉਂਕਿ ਸਾਲਟ ਜ਼ਿਆਦਾ ਹੁੰਦਾ ਹੈ, ਘਿਓ ਜ਼ਿਆਦਾ ਹੁੰਦਾ ਹੈ, ਮਿੱਠੀਆਂ ਚੀਜ਼ਾਂ ਜ਼ਿਆਦਾ ਹੁੰਦੀਆਂ ਨੇ, ਤਾਂ ਉਹਦਾ ਟੇਸਟ ਥੋੜਾ ਜਿਹਾ ਚੰਗਾ ਹੁੰਦਾ, ਪਰ ਉਹ ਸਿਹਤ ਲਈ ਬਹੁਤ ਹਾਨੀਕਾਰਕ ਹੈ, ਕਿਉਂਕਿ ਜਿਹੜੀ ਨਮਕ ਦੀ ਮਾਤਰਾ ਸਾਨੂੰ ਚਾਹੀਦੀ ਹੈ ਉਸ ਤੋਂ ਕਈ ਗੁਣਾ ਨਮਕ ਦੀ ਮਾਤਰਾ ਇਹ ਪੈਕਟਾਂ ਦੇ ਵਿੱਚ ਪਾਈ ਜਾਂਦੀ ਹੈ।
ਜੀ। ਹੂੰ ਜੀ। ਜੀ। ਹੂੰ ਜੀ। ਪਾਈ ਜਾਂਦੀ ਹੈ।
ਇਸੇ ਤਰ੍ਹਾਂ ਜਿਹੜਾ ਉਸ 'ਚ ਫਰਾਈਡ ਹੁੰਦਾ, ਘਿਓ ਹੁੰਦਾ, ਉਹ ਵੀ ਕੋਈ ਬਹੁਤਾ ਵਧੀਆ ਨਹੀਂ ਹੁੰਦਾ ਤੇ ਸਾਨੂੰ ਇਹ ਬਲੱਡ ਪ੍ਰੈਸ਼ਰ ਹੋਇਆ, ਸ਼ੂਗਰ ਹੋਇਆ, ਓਬੈਸਿਟੀ ਹੋਈ, ਇਹਨਾਂ ਬਿਮਾਰੀਆਂ ਕੰਨੀ ਧੱਕਦਾ।
ਜੀ।
ਤੇ ਨਾਲ ਹੀ ਖੂਨ, ਕਿਉਂਕਿ ਉਹਦੇ ਵਿੱਚ ਆਇਰਨ ਦੀ ਮਾਤਰਾ ਬਿਲਕੁਲ ਨਹੀਂ ਹੁੰਦੀ ਤੇ ਉਹਦੀ ਥਾਂ ਤੇ ਸਾਡਾ ਰੂਟੀਨ ਖਾਣਾ ਘਟ ਜਾਂਦਾ ਹੈ ਤੇ ਆਇਰਨ ਦੀ ਕਮੀ ਹੋਣ ਦੇ ਵੀ ਚਾਂਸ ਜਿਹੜੇ ਨੇ ਉਹ ਇਹਨਾਂ ਬੱਚਿਆਂ ਦੇ ਵਿੱਚ ਵੱਧ ਜਾਂਦੇ ਨੇ।
ਜੀ। ਵਾਕਈ। ਹੂੰ ਜੀ।
ਕਿਸੇ ਵੇਲੇ ਅੱਜ ਤੋਂ ਵੀਹ ਸਾਲ ਪਹਿਲਾਂ ਇੱਕ ਸਟੱਡੀ ਹੋਈ ਸੀ, ਜਦੋਂ ਉਹਨੂੰ ਅੰਕਲ ਚਿਪ ਸਿੰਡਰੋਮ ਦਾ ਨਾਮ ਦਿੱਤਾ ਗਿਆ ਸੀ ਕਿ ਬੱਚੇ ਸਾਰਾ ਦਿਨ ਅੰਕਲ ਚਿਪਸ ਖਾਂਦੇ ਸੀ ਤੇ ਉਹਨਾਂ ਦੇ ਵਿੱਚ ਖੂਨ ਜਿਹੜਾ ਹੈ ਅਨੀਮੀਆ ਬਹੁਤ ਜ਼ਿਆਦਾ ਪਾਇਆ ਗਿਆ ਸੀ।
ਹੂੰ ਜੀ।
ਤਾਂ ਸਾਨੂੰ ਅਵੋਇਡ ਕਰਨਾ ਚਾਹੀਦਾ ਹੈ। ਸ਼ੌਂਕ ਹੀ ਹੈ, ਠੀਕ ਹੈ, ਵੰਸ ਇਨ ਵਾਈਲ ਪੰਦਰਾਂ ਵੀਹ ਦਿਨ ਚ ਇੱਕ ਵਾਰ ਕਦੇ ਲੈ ਲਿਆ, ਬਟ ਇਹ ਰੂਟੀਨ ਦੇ ਵਿੱਚ ਸਾਡੀ ਡਾਈਟ ਦਾ ਹਿੱਸਾ ਨਹੀਂ ਹੋਣੇ ਚਾਹੀਦੇ।
ਜੀ ਜੀ ਡਾਕਟਰ ਸਾਹਿਬ, ਬੱਚੇ ਜਿਹੜੇ ਮੋਬਾਈਲ ਦੇਖ ਕੇ ਖਾਣਾ ਖਾਂਦੇ ਨੇ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਨੂੰ ਕੀ ਕਹੋਗੇ?
ਦੇਖੋ, ਫਿਰ ਉੱਥੇ ਹੀ ਆ ਜਾਂਦਾ ਹੈ। ਇੱਕ ਤਾਂ ਅਸੀਂ ਦੋ ਸਾਲ ਤੱਕ ਅਸੀਂ ਕਹਿੰਦੇ ਹਾਂ ਕਿ ਬਿਲਕੁਲ ਵੀ ਬੱਚੇ ਨੂੰ ਮੋਬਾਈਲ ਨਹੀਂ ਦੇਣਾ ਚਾਹੀਦਾ।
ਜੀ।
ਇਹ ਬ੍ਰੇਨ ਦੀ ਡਿਵੈਲਪਮੈਂਟ ਦੇ ਵਿੱਚ ਅਸਰ ਪਾਉਂਦਾ ਹੈ।
ਜੀ
ਔਟਿਜ਼ਮ ਦੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਬਹੁਤ ਵਾਧਾ ਹੋਇਆ ਹੈ ਤੇ ਜਿਹਦੇ ਵਿੱਚ ਇੱਕ ਦੇਖਿਆ ਗਿਆ ਹੈ ਕਿ ਦੋ ਸਾਲ ਤੋਂ ਪਹਿਲਾਂ ਅਗਰ ਉਹਨਾਂ ਨੂੰ ਮੋਬਾਈਲ ਦਿੱਤਾ ਜਾਂਦਾ, ਸਕਰੀਨ ਟਾਈਮ ਵਰਤਿਆ ਜਾਂਦਾ ਹੈ, ਤਾਂ ਇਹ ਕਿਤੇ ਨਾ ਕਿਤੇ ਔਟਿਜ਼ਮ ਦੇ ਵਿੱਚ ਜਾਂ ਬ੍ਰੇਨ ਦੀ ਡਿਵੈਲਪਮੈਂਟ ਦੇ ਵਿੱਚ ਇਹਨਾਂ ਦਾ ਅਸਰ ਦੇਖਣ ਨੂੰ ਮਿਲਦਾ ਹੈ।
ਹੂੰ। ਜੀ ਜੀ ਜੀ
ਉਸ ਤੋਂ ਬਾਅਦ ਵੀ ਸਾਨੂੰ ਕੋਈ ਕੰਡੀਸ਼ਨਡ ਖਾਣਾ ਨਹੀਂ ਦੇਣਾ ਵੀ ਮੋਬਾਈਲ ਚੱਲੇਗਾ ਤਾਂ ਖਾਣਾ ਦੇਗਾ।
ਹੂੰ।
ਉਹਨੂੰ ਪਤਾ ਨਹੀਂ ਲੱਗਦਾ ਉਹ ਕੀ ਖਾ ਰਿਹਾ, ਕੀ ਨਹੀਂ ਖਾ ਰਿਹਾ।
ਵਾਕਈ।
ਇੱਕ ਤਰ੍ਹਾਂ ਦਾ ਅਸੀਂ ਕਹੀਏ ਆਪਣੀ ਦੇਸੀ ਭਾਸ਼ਾ 'ਚ ਕਿ ਉਹ ਖਾਣੇ ਦੀ ਇੱਜ਼ਤ ਨਹੀਂ ਹੁੰਦੀ।
ਵਾਕਈ।
ਤਾਂ ਖਾਣਾ ਹਮੇਸ਼ਾ ਕਿਹਾ ਜਾਂਦਾ ਕਿ ਖਾਣੇ ਦੀ ਇੱਜ਼ਤ ਕਰਕੇ ਖਾਣੇ ਨੂੰ ਖਾਣਾ ਚਾਹੀਦਾ ਹੈ।
ਹੂੰ
ਤਾਂ ਹੀ ਅਸੀਂ ਦੇਖਾਂਗੇ ਕਿ ਪੁਰਾਣੇ ਬਜ਼ੁਰਗ ਪਹਿਲਾਂ ਮੱਥਾ ਟੇਕਦੇ ਸੀ, ਉਹਨੂੰ ਮਤਲਬ ਨਮਸਤੇ ਕੀਤੀ ਜਾਂਦੀ ਸੀ, ਥੋੜਾ ਜਿਹਾ ਖਾਣਾ ਕੱਢਿਆ ਜਾਂਦਾ ਸੀ, ਉਹਦੀ ਇੱਜ਼ਤ ਕੀਤੀ ਜਾਂਦੀ ਸੀ, ਤਾਂ ਖਾਣਾ ਲੱਗਦਾ ਵੀ ਜ਼ਿਆਦਾ ਸੀ।
ਜੀ ਵਾਕਈ। ਵਾਕਈ।
ਉਹਦਾ ਸਾਇੰਸ ਸਾਇੰਟੀਫਿਕਲ ਜਿਹੜਾ ਹੈ ਉਹਦਾ ਰੋਲ ਦੇਖਣ ਨੂੰ ਮਿਲਦਾ ਸੀ ਕਿ ਜੇ ਅਸੀਂ ਧਿਆਨ ਨਾਲ ਅਸੀਂ ਆਪਣੇ ਮਨਪਸੰਦ ਨਾਲ ਖਾਣਾ ਖਾ ਰਹੇ ਹਾਂ, ਤਾਂ ਉਹਦੀ ਜਿਹੜੀ ਐਨਰਜੀ ਹੈ, ਕੈਲਰੀਆਂ ਨੇ, ਉਹ ਸਾਨੂੰ ਹਮੇਸ਼ਾ ਜ਼ਿਆਦਾ ਮਿਲਦੀਆਂ।
ਜੀ
ਅਸੀਂ ਖਾਣਾ ਖਾਣੇ ਵੀ ਜਾਣਾ ਹੈ, ਉਹਦਾ ਟੇਸਟ ਵੀ ਇੰਜੋਏ ਕਰਦੇ ਹਾਂ, ਉਹਦੀ ਜਿਹੜੀ ਖੁਸ਼ਬੂ ਹੈ ਉਹ ਵੀ ਇੰਜੋਏ ਕਰਦੇ ਹਾਂ, ਤੇ ਉਹ ਵੀ ਸਾਨੂੰ ਭੁੱਖ ਲਾਉਣ ਦੇ ਵਿੱਚ ਕਿਤੇ ਨਾ ਕਿਤੇ ਮਦਦ ਦਿੰਦੀ ਹੈ ਤੇ ਅਸੀਂ ਵਧੀਆ ਖਾਣਾ ਖਾਣ ਦੇ ਵਿੱਚ ਕਾਮਯਾਬ ਹੁੰਦੇ ਹਾਂ।
ਜੀ ਜੀ ਜੀ।
ਤਾਂ ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ, ਫਿਰ ਮੈਂ ਕਹਾਂਗਾ ਕਿ ਕੋਈ ਕੰਡੀਸ਼ਨਡ ਖਾਣਾ ਨਹੀਂ ਹੋਣਾ, ਉਹਨੂੰ ਨਾਰਮਲ ਟਾਈਮ ਸਪੈਂਡ ਕਰੋ, ਤਿੰਨ ਘੰਟੇ ਦਾ ਗੈਪ ਰੱਖੋ, ਫਿਰ ਉਹਨੂੰ ਘਰੇ ਜੋ ਖਾਣਾ ਬਣਦਾ ਸਾਰੇ ਇਕੱਠੇ ਬਹਿ ਕੇ ਖਾਓ।
ਜੀ ਹੂੰ
ਜਦੋਂ ਇਕੱਠੇ ਬਹਿ ਕੇ ਖਾਂਦੇ ਆ ਤਾਂ ਬੱਚਾ ਵੀ ਥੋੜਾ ਬਹੁਤ ਡੋਲੇਗਾ, ਥੋੜਾ ਬਹੁਤ ਖਾਏਗਾ, ਪਰ ਉਹ ਇੰਡੀਪੈਂਡੈਂਟਲੀ ਬੱਚਾ ਖਾਣ ਖਾਣਾ ਖਾਣਾ ਜਿਹੜਾ ਹੈ ਉਹ ਸ਼ੁਰੂ ਕਰ ਦੇਗਾ ਤੇ ਆਪਣੇ ਆਪ ਮੰਗ ਕੇ ਖਾਣਾ ਖਾਏਗਾ।
ਜੀ ਡਾਕਟਰ ਸਾਹਿਬ, ਆਇਰਨ ਦੀ ਤੇ ਕੈਲਸ਼ੀਅਮ ਦੀ ਕਮੀ ਨੂੰ ਅਸੀਂ ਨੈਚੁਰਲ ਤਰੀਕੇ ਦੇ ਨਾਲ, ਕੁਦਰਤੀ ਤਰੀਕੇ ਨਾਲ ਖਾਣੇ ਦੇ ਵਿੱਚ ਹੀ ਕਿਵੇਂ ਪੂਰਾ ਕਰ ਲਈਏ?
ਦੇਖੋ, ਕੈਲਸ਼ੀਅਮ ਦੀ ਕਮੀ ਜ਼ਿਆਦਾਤਰ ਦੇਖਣ ਨੂੰ ਨਹੀਂ ਮਿਲਦੀ, ਵਿਟਾਮਿਨ ਡੀ ਦੀ ਕਮੀ ਜ਼ਰੂਰ ਮਿਲਦੀ ਹੈ।
ਅੱਛਾ ਜੀ। ਜੀ।
ਉਹ ਵਿਟਾਮਿਨ ਡੀ ਕਿਉਂਕਿ ਖੁਰਾਕ ਦੇ ਵਿੱਚੋਂ ਘੱਟ ਮਿਲਦਾ ਹੈ, ਧੁੱਪ ਦੇ ਨਾਲ ਮਿਲਦਾ ਹੈ, ਤਾਂ ਉਹਨੂੰ ਸਾਨੂੰ ਕਈ ਵਾਰੀ ਦਵਾਈਆਂ ਦੇ ਰੂਪ ਦੇ ਵਿੱਚ ਦੇਣਾ ਪੈਂਦਾ ਹੈ।
ਹੂੰ। ਠੀਕ ਹੈ ਜੀ।
ਪਰ ਆਇਰਨ ਦੇ ਵਿੱਚੋਂ ਹਰੀਆਂ ਸਬਜ਼ੀਆਂ, ਕਾਲੇ ਚਨੇ, ਬੇਸਨ, ਗੁੜ, ਪਾਲਕ, ਫਰੂਟ ਦੇ ਵਿੱਚੋਂ ਕੇਲਾ, ਚੁਕੰਦਰ ਜਾਂ ਅਨਾਰ ਜਾਂ ਬਾਕੀ ਹਰੀ ਸਬਜ਼ੀਆਂ, ਮੇਥੀ ਵਗੈਰਾ, ਇਹ ਸਾਰਾ ਆਇਰਨ ਦਾ ਬੜਾ ਅੱਛਾ ਸੋਰਸ ਹੈ।
ਹੂੰ ਜੀ। ਹੂੰ ਜੀ ਹੂੰ ਜੀ ਜੀ
ਤੇ ਸਾਨੂੰ ਆਪਣੇ ਡਾਈਟ ਦੇ ਵਿੱਚ ਇਹਨਾਂ ਚੀਜ਼ਾਂ ਦਾ ਇੱਕ ਬੈਲੈਂਸ ਅਮਾਉਂਟ ਜਿਹੜੀ ਹੈ ਉਹ ਹਮੇਸ਼ਾ ਖਾਣੀ ਚਾਹੀਦੀ ਹੈ।
ਜੀ।
ਕਾਲੇ ਚਨੇ, ਬੇਸਨ, ਹਮੇਸ਼ਾ ਹੀ ਕੁਝ ਬੇਸਨ ਦਾ ਪੂੜਾ, ਹਲਵਾ, ਚੂਰੀ ਜਾਂ ਸਰਦੀਆਂ ਦੇ ਵਿੱਚ ਬੇਸਨ ਦੀ ਇਹ ਬਰਫੀ, ਪਿੰਨੀਆਂ ਵੀ ਬਣਾਈਆਂ ਜਾ ਸਕਦੀਆਂ ਨੇ।
ਜੀ ਵਾਕਈ।
ਕਾਲੇ ਚਨੇ ਕਿਸੇ ਵੀ ਸ਼ਕਲ 'ਚ, ਗੁੜ ਚਨਾ, ਚਨਾ ਚਾਟ, ਚਨਾ ਸਬਜ਼ੀ, ਚਨਾ ਸੂਪ, ਕਿਸੇ ਵੀ ਸ਼ਕਲ ਦੇ ਵਿੱਚ ਆਪਾਂ ਚਨੇ ਖਾ ਸਕਦੇ ਹਾਂ।
ਹੂੰ। ਜੀ
ਇਸੇ ਤਰ੍ਹਾਂ ਪਾਲਕ ਹੈ, ਪਕੌੜੇ ਬਣਾ ਕੇ ਖਾ ਸਕਦੇ ਹਾਂ, ਸੂਪ ਬਣਾ ਕੇ ਦੇ ਸਕਦੇ ਹਾਂ, ਪਾਲਕ ਦੀ ਸਬਜ਼ੀ ਬਣਾ ਕੇ ਲੈ ਸਕਦੇ ਹਾਂ।
ਹੂੰ ਜੀ
ਤੋ ਕੇਲਾ ਹੈ, ਅਨਾਰ ਹੈ, ਉਹਦਾ ਜੂਸ ਦੇ ਸਕਦੇ ਹਾਂ।
ਸੋ ਇਸ ਤਰ੍ਹਾਂ ਕੋਈ ਨਾ ਕੋਈ ਆਪਾਂ ਨੂੰ ਢੰਗ ਲੱਭਣਾ ਪਏਗਾ ਕਿ ਸਾਡਾ ਜਿਹੜਾ ਨਾਰਮਲ ਖਾਣਾ ਹੈ ਬੱਚੇ ਦਾ, ਉਹਦਾ ਹਿੱਸਾ ਹੋਣਾ ਹੋਣਾ ਚਾਹੀਦਾ ਹੈ, ਤਾਂ ਜੋ ਬੱਚੇ ਨੂੰ ਆਇਰਨ ਦੀ ਕਮੀ ਨਾ ਹੋਵੇ।
ਜੀ। ਜੀ।
ਆਇਰਨ ਡੈਫੀਸ਼ੀਐਂਸੀ ਕਰਕੇ ਹੀ ਬੱਚੇ ਸਾਹ ਚੜਾਉਂਦੇ ਨੇ, ਸਾਰਾ ਦਿਨ ਚਿੜਚਿੜੇ ਰਹਿੰਦੇ ਨੇ।
ਹੂੰ। ਜੀ।
ਈਵਨ ਸਕੂਲ ਦੀ ਪਰਫਾਰਮੈਂਸ ਤੇ ਵੀ ਇਹ ਦੇਖਿਆ ਗਿਆ ਹੈ ਕਿ ਬੱਚੇ ਜਿਨ੍ਹਾਂ 'ਚ ਅਨੀਮੀਆ ਹੁੰਦਾ ਹੈ, ਆਇਰਨ ਡੈਫੀਸ਼ੀਐਂਸੀ ਹੁੰਦੀ ਹੈ, ਉਹਨਾਂ ਦੀ ਸਕੂਲ ਪਰਫਾਰਮੈਂਸ ਵੀ ਕਿਤੇ ਨਾ ਕਿਤੇ ਅਫੈਕਟ ਹੁੰਦੀ ਹੈ।
ਜੀ। ਲੋ ਜਾਂਦੀ।
ਤਾਂ ਸਾਨੂੰ ਬੱਚੇ ਦੇ ਮਤਲਬ ਅਨੀਮੀਆ ਬਾਰੇ ਵੀ ਥੋੜਾ ਧਿਆਨ ਰੱਖਣਾ ਚਾਹੀਦਾ ਹੈ ਕਿ ਬੱਚਿਆਂ ਦਾ ਖੂਨ ਜਿਹੜਾ ਉਹ ਹਮੇਸ਼ਾ ਸਹੀ ਰਵੇ, ਤਾਂ ਹੀ ਉਹਨੂੰ ਸਹੀ ਮਾਤਰਾ ਦੇ ਵਿੱਚ ਦੁੱਧ, ਸਹੀ ਮਾਤਰਾ ਦੇ ਵਿੱਚ ਫਰੂਟ, ਜਿਵੇਂ ਇੱਕ ਸਾਲ ਤੋਂ ਜਾਂ ਦੋ ਸਾਲ ਤੋਂ ਵੱਡੇ ਬੱਚੇ ਦੀ ਗੱਲ ਕਰੀਏ ਤਾਂ ਦਿਨ 'ਚ ਦੋ ਵਾਰੀ ਡੇਅਰੀ ਪ੍ਰੋਡਕਟਸ, ਇੱਕ ਵਾਰੀ ਫਰੂਟ, ਤਿੰਨ ਵਾਰੀ ਨਾਰਮਲ ਜਿਹੜਾ ਖਾਣਾ ਸਾਡਾ ਬਣਦਾ ਘਰਾਂ ਦੇ ਵਿੱਚ, ਉਹ ਉਹਦਾ ਡਾਈਟ ਦਾ ਹਿੱਸਾ ਹੋਣੇ ਚਾਹੀਦੇ ਨੇ।
ਹੂੰ। ਜੀ। ਹੂੰ। ਜੀ। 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 ਹੂੰ। ਜੀ। ਜੀ।
ਵਿੱਚ ਵਿਚਾਲੇ ਮਾੜਾ ਮੋਟਾ ਉਹਦੇ ਸਨੈਕਸ ਜਾਂ ਜੋ ਵੀ ਉਹ ਸ਼ੌਂਕੀਆ ਕੁਝ ਖਾਣਾ ਚਾਹੁੰਦਾ ਹੈ, ਉਹ ਉਹਨੂੰ ਦਿੱਤਾ ਜਾ ਸਕਦਾ।
ਠੀਕ ਹੈ ਜੀ। ਜੀ। ਡਾਕਟਰ ਸਾਹਿਬ, ਤੁਹਾਡਾ ਵਾਹ ਪੈਂਦਾ ਹੈ ਪੇਰੈਂਟਸ ਨਾਲ ਨਿੱਤ ਦਿਹਾੜੀ, ਬੱਚੇ ਵੀ ਉਹ ਆਪਣੇ ਨਾਲ ਲੈ ਕੇ ਆਉਂਦੇ ਆ ਜਦੋਂ ਕੋਈ ਉਹਨਾਂ ਨੂੰ ਤਕਲੀਫ ਹੁੰਦੀ ਹੈ। ਕਿਸ ਕਿਸ ਤਰ੍ਹਾਂ ਦੇ ਹੋਰ ਤਕਲੀਫ, ਰੋਗ, ਮਰਜ਼ ਨੂੰ ਲੈ ਕੇ ਤੁਹਾਡੇ ਕੋਲੇ ਆਉਂਦੇ ਆ, ਤੇ ਪ੍ਰੋਗਰਾਮ ਦੇ ਹੁਣ ਸਾਡੇ ਆਖਰੀ ਸਟੇਜ ਦੇ ਉੱਤੇ ਤੁਸੀਂ ਕੀ ਕਹੋਗੇ ਵੀ ਉਹ ਚੀਜ਼ਾਂ ਨਾ ਹੋਣ, ਅਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਹੋਰ ਧਿਆਨ ਰੱਖੀਏ?
ਦੇਖੋ, ਜ਼ਿਆਦਾਤਰ ਤਾਂ ਪੇਰੈਂਟਸ ਦਾ ਮੇਨ ਖਾਣ ਪੀਣ ਬਾਰੇ ਹੀ ਜ਼ਿਆਦਾ ਦਿੱਕਤ ਉਹ ਆਉਂਦੀ ਹੈ, ਕਿਉਂਕਿ ਉਹਨਾਂ ਕੋਲ ਟਾਈਮ ਦੀ ਘਾਟ ਹੋਣ ਕਰਕੇ, ਵਰਕਿੰਗ ਫੈਮਲੀਆਂ ਹੋਣ ਕਰਕੇ ਥੋੜਾ ਜਿਹਾ ਉਹਨਾਂ ਦਾ ਖਾਣ ਪੀਣ ਦੇ ਜ਼ਿਆਦਾ ਇਸ਼ੂ ਆਉਂਦਾ, ਜਿਹੜਾ ਕਿ ਉਹਨਾਂ ਨੂੰ ਸਮਝਾਇਆ ਜਾਂਦਾ ਤੇ ਫਿਰ ਉਹ ਬਹੁਤ ਤਰੀਕੇ ਨਾਲ ਉਹ ਸਮਝ ਵੀ ਲੈਂਦੇ ਨੇ ਤੇ ਬਹੁਤੇ ਪੇਰੈਂਟਸ ਜਿਹੜਾ ਉਸ ਤੇ ਅਮਲ ਕਰਕੇ ਬੱਚੇ ਨੂੰ ਤੰਦਰੁਸਤ ਬਣਾਉਂਦੇ ਜਾਂਦੇ ਨੇ।
ਜੀ। ਠੀਕ ਹੈ ਜੀ। ਹੂੰ। ਜੀ। ਇਸ਼ੂ, ਠੀਕ ਹੈ। ਹੂੰ। ਜੀ।
ਇਸ ਤੋਂ ਬਿਨਾਂ ਜਿਹੜਾ ਅੱਜ ਕੱਲ ਐਡਵਰਟਾਈਜ਼ਮੈਂਟਸ ਹੈ, ਉਹ ਬੱਚੇ ਤੇ ਬਹੁਤ ਇਫੈਕਟ ਕਰਦੀਆਂ ਪੇਰੈਂਟਸ ਤੇ।
ਜੀ। ਹੂੰ। ਹੂੰ।
ਤਰ੍ਹਾਂ ਤਰ੍ਹਾਂ ਦੀਆਂ ਸਾਬਣਾਂ, ਸ਼ੈਂਪੂ, ਜਿਹੜੇ ਪ੍ਰੋਟੀਨ ਪਾਊਡਰ ਨੇ ਜਾਂ ਜਿਮ ਜਿਹੜੇ ਜੁਆਇਨ ਕਰ ਲੈਂਦੇ ਨੇ ਬੱਚੇ, ਜਾਂ ਫਿਰ ਉਹ ਪ੍ਰੋਟੀਨ ਪਾਊਡਰ ਰਿਕਮੈਂਡ ਕਰਦੇ ਨੇ।
ਹੂੰ। ਜੀ। ਹੂੰ।
ਤਾਂ ਸਾਡਾ ਇਹ ਕਹਿਣਾ ਹੈ ਕਿ ਨੈਚੁਰਲ ਡਾਈਟ ਰੱਖੀ ਜਾਵੇ।
ਜੀ।
ਜਿਹੜੇ ਦੁਕਾਨਾਂ ਤੇ ਪਾਊਡਰਾਂ ਦੇ ਡੱਬੇ ਮਿਲਦੇ ਨੇ, ਪ੍ਰੋਟੀਨ ਪਾਊਡਰ ਮਿਲਦੇ ਨੇ, ਜਾਂ ਜਿਹੜੀਆਂ ਹੋਰ ਕਮਰਸ਼ੀਅਲ ਜਿਹੜੀਆਂ ਆਪਾਂ ਆਮ ਐਡਵਰਟਾਈਜ਼ਮੈਂਟਸ ਵਿੱਚ ਦੇਖਦੇ ਆ ਵੀ ਇੱਕ ਇੱਕ ਚਮਚ ਪਾਉਂਗੇ ਤਾਂ ਬੱਚਾ ਤੁਹਾਡਾ ਬਹੁਤ ਜ਼ਿਆਦਾ ਐਕਟਿਵ ਹੋ ਜਾਏਗਾ, ਉਹ ਪਤਾ ਨਹੀਂ ਕਿਹੜੀਆਂ ਸਪੋਰਟਸ ਦੇ ਵਿੱਚ ਗੋਲਡ ਮੈਡਲ ਲੈ ਜਾਏਗਾ।
ਹੂੰ। ਜੀ। ਹੂੰ। ਜੀ।
ਇਹ ਸਾਨੂੰ ਵੀ ਪਤਾ ਹੈ ਕਿ ਜਿਹੜਾ ਸਪੋਰਟਸ ਦੇ ਵਿੱਚ ਗੋਲਡ ਮੈਡਲ ਉਹ ਮਿਹਨਤ ਨਾਲ ਮਿਲਣਾ ਹੈ।
ਵਾਕਈ।
ਤੇ ਖਾਣਾ ਜਿਹੜਾ ਹੈ, ਅਗਰ ਅਸੀਂ ਨੈਚੁਰਲ ਘਰ ਦਾ ਖਾਣਾ ਦਈਏ ਤਾਂ ਉਹ ਜਿਹੀ ਕੋਈ ਰੀਸ ਨਹੀਂ ਹੈ।
ਜੀ।
ਫੈਕਟਰੀਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਬਣਦੀਆਂ ਉਹ ਨੈਚੁਰਲ ਦਾ ਮੁਕਾਬਲਾ ਨਹੀਂ ਕਰ ਸਕਦੀਆਂ। ਉਹ ਅਨਸਰਦੇ ਨੂੰ ਜਦੋਂ ਸਾਨੂੰ ਕੋਈ ਬਿਮਾਰੀ ਹੈ ਜਾਂ ਅਸੀਂ ਉਹ ਲੈ ਨਹੀਂ ਪਾਉਂਦੇ, ਖਾ ਨਹੀਂ ਪਾਉਂਦੇ, ਉਹਨਾਂ ਥਾਵਾਂ ਤੇ ਹੋਣਾ ਚਾਹੀਦਾ।
ਵਾਕਈ।
ਪਰ ਪੰਜਾਬ ਵਰਗੀ ਧਰਤੀ ਤੇ ਤਾਂ ਸਾਨੂੰ ਘੱਟੋ ਘੱਟ ਇਹ ਜ਼ਰੂਰ ਇੰਸ਼ੋਰ ਕਰਨਾ ਚਾਹੀਦਾ ਕਿ ਅਸੀਂ ਘਰ ਦਾ ਬਣਿਆ ਖਾਣਾ ਖਾਈਏ, ਨਾ ਕਿ ਅਸੀਂ ਬਾਜ਼ਾਰਾਂ ਦੇ ਡੱਬੇ ਉਹਨੂੰ ਪ੍ਰਮੋਟ ਕਰੀਏ।
ਹੂੰ। ਜੀ। ਜੀ। ਡਾਕਟਰ ਸਾਹਿਬ, ਪ੍ਰੋਗਰਾਮ ਦੇ ਅਖੀਰ ਦੇ ਵਿੱਚ, ਕਿਉਂਕਿ ਤੁਸੀਂ ਵੀ ਪੇਰੈਂਟਸ ਹੋ, ਬੱਚੇ ਮਾਸ਼ਾਅੱਲਾ ਹੁਣ ਤੁਹਾਡੇ ਵੱਡੇ ਨੇ, ਛੋਟੇ ਬੱਚਿਆਂ ਦੇ ਜੋ ਪੇਰੈਂਟਸ ਨੇ ਉਹਨਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ? ਇੱਕ ਸਿਹਤ ਦਾ ਖਿਆਲ ਉਹ ਰੱਖ ਹੀ ਰਹੇ ਨੇ, ਹਰ ਹੀਲਾ ਕਰਦੇ ਨੇ ਕਿ ਉਹਨਾਂ ਦੇ ਬੱਚਿਆਂ ਦੀ ਸਿਹਤ ਤੰਦਰੁਸਤ ਰਹੇ, ਇੱਕ ਚੰਗਾ ਇਨਸਾਨ ਬਣਨ ਦੇ ਵਿੱਚ ਉਹਨਾਂ ਨੂੰ ਬਣਾਉਣ 'ਚ ਕਿਸ ਤਰ੍ਹਾਂ ਦਾ ਇੱਕ ਮੈਸੇਜ ਕੀ ਉਹਨਾਂ ਨੂੰ ਕਹੋਗੇ ਤੁਸੀਂ ਸੁਨੇਹਾ?
ਦੇਖੋ, ਬੱਚੇ ਦੀ ਜਿਹੜੀ ਸਿਹਤ ਹੈ ਉਹ ਪ੍ਰੈਗਨੈਂਸੀ ਦੌਰਾਨ ਹੀ ਸ਼ੁਰੂ ਹੋ ਜਾਂਦੀ ਹੈ।
ਜੀ।
ਤਾਂ ਆਪਣੀ ਐਂਟੀਨੇਟਲ ਕੇਅਰ ਉਹ ਪ੍ਰੋਪਰ ਕਰਨ, ਰਜਿਸਟ੍ਰੇਸ਼ਨ ਆਪਦੀ ਕਰਾਉਣ, ਡਾਕਟਰ ਨੂੰ ਸਮੇਂ ਸਿਰ ਦਿਖਾਉਂਦੇ ਰਹਿਣ, ਖਾਣ ਪੀਣ ਦੇ ਧਿਆਨ ਦੇਣ।
ਹੂੰ। ਜੀ। ਠੀਕ ਹੈ ਜੀ।
ਬੱਚਾ ਪੈਦਾ ਹੋਣ ਤੇ ਬ੍ਰੈਸਟ ਫੀਡਿੰਗ ਅੱਧੇ ਘੰਟੇ ਦੇ ਵਿੱਚ ਵਿੱਚ ਦੇਣ, ਟੀਕਾਕਰਨ ਉਹਦਾ ਪੂਰਾ ਰੱਖਣ।
ਜੀ। ਜੀ।
ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਛੇ ਮਹੀਨੇ ਤੱਕ ਮਾਂ ਦਾ ਦੁੱਧ, ਛੇ ਮਹੀਨੇ ਤੇ ਵੀਨਿੰਗ ਸ਼ੁਰੂ ਕੀਤੀ ਜਾਵੇ।
ਜੀ।
ਉਸ ਤੋਂ ਬਾਅਦ ਜਿਹੜਾ ਘਰ ਦੀਆਂ ਖਾਣਾ ਨੇ ਉਹਨੂੰ ਪ੍ਰਮੋਟ ਕੀਤਾ ਜਾਵੇ।
ਹੂੰ।
ਤਿੰਨ ਚਾਰ ਘੰਟੇ ਦਾ ਗੈਪ ਰੱਖਿਆ ਜਾਵੇ ਬੱਚੇ ਨੂੰ ਖਾਣ ਪੀਣ ਦੇ ਵਿੱਚ, ਤਾਂ ਕਿ ਉਹਨੂੰ ਭੁੱਖ ਲੱਗੇ ਤੇ ਘਰੇ ਸਾਰੇ ਇਕੱਠੇ ਰਲ ਮਿਲ ਕੇ ਉਹ ਖਾਣਾ ਖਾਣ।
ਜੀ। ਠੀਕ ਹੂੰ।
ਬਹੁਤੀਆਂ ਐਡਵਰਟਾਈਜ਼ਮੈਂਟਸ ਜਾਂ ਜਿਹੜੇ ਟੀਵੀ ਤੇ ਪ੍ਰੋਗਰਾਮ ਨੇ, ਉਹਨਾਂ ਨੂੰ ਸੁਣਨ, ਸੁਣ ਕੇ ਉਹਨੂੰ ਇੱਕ ਤਰ੍ਹਾਂ ਦਾ ਅ, ਦੁਬਾਰਾ ਚੈੱਕ ਕੀਤਾ ਜਾਵੇ, ਚਾਹੇ ਡਾਕਟਰੀ ਸਲਾਹ ਦੇ ਨਾਲ, ਚਾਹੇ ਬੜੇ ਸੋਰਸਸ ਨੇ ਜਿੱਥੋਂ ਉਹਨੂੰ ਕਨਫਰਮ ਕਰ ਸਕਦੇ ਆ ਕਿ ਜੋ ਐਡਵਰਟਾਈਜ਼ਮੈਂਟ ਆ ਰਹੀ ਹੈ ਉਹਦੇ ਵਿੱਚ ਕਿੰਨਾ ਕੁ ਸੱਚ ਹੈ, ਉਹਦੇ ਮੁਤਾਬਕ ਉਹ ਫੈਸਲਾ ਲੈਣ।
ਹੂੰ। ਜੀ।
ਤੇ ਮੇਰਾ ਖਿਆਲ ਹੈ ਵੀ ਜੇ ਉਹ ਅ, ਇੱਕ ਬਹੁਤਾ ਘਬਰਾਉਣ ਦੀ ਲੋੜ ਨਹੀਂ ਹੁੰਦੀ, ਨਾਰਮਲ ਤਰੀਕੇ ਨਾਲ ਪੇਰੈਂਟਿੰਗ ਕਰਨ, ਤਾਂ ਮੇਰਾ ਖਿਆਲ ਹੈ ਵੀ ਇੱਕ ਬੜਾ ਵਧੀਆ ਉਹ ਆਪਣੀ ਜਿਹੜੀ ਪੇਰੈਂਟਹੁੱਡ ਨੂੰ ਜਿਹਨੂੰ ਕਹਿੰਦੇ ਆ ਜਾਂ ਮਦਰਲੀ ਮਦਰਹੁੱਡ ਹੈ, ਉਹਨੂੰ ਉਹ ਇੰਜੋਏ ਕਰਨਗੇ, ਬੱਚੇ ਵੀ ਤੰਦਰੁਸਤ ਰਹਿਣਗੇ, ਆਪਸ ਚ ਉਹਨਾਂ ਦੀ ਬੌਂਡਿੰਗ ਤੇ ਪਿਆਰ ਵੀ ਵਧੇਗਾ।
ਠੀਕ ਹੈ। ਜੀ, ਜੀ। ਹਮ। ਜੀ। ਵਾਹ।
ਉਹਨੂੰ ਟਾਈਮ ਦੇਣਾ ਬਹੁਤ ਜ਼ਰੂਰੀ ਹੈ। ਬਸ ਥੋੜਾ ਜਿਹਾ ਮੈਂ ਜ਼ਰੂਰ ਕਹਾਂਗਾ ਕਿ WhatsApp ਨੇ ਸਾਡਾ ਟਾਈਮ ਜਿਹੜਾ ਬਹੁਤ ਖਾ ਲਿਆ, ਤਾਂ ਅਸੀਂ ਮੋਬਾਈਲ ਤੇ ਪੇਰੈਂਟਸ ਵੀ ਮੋਬਾਈਲ ਤੇ ਬਹੁਤਾ ਸਮਾਂ ਨਾ ਦੇ ਕੇ ਅਸੀਂ ਬੱਚਿਆਂ ਨਾਲ ਕੁਆਲਿਟੀ ਟਾਈਮ ਸਪੈਂਡ ਕਰੀਏ, ਤਾਂ ਜੋ ਉਹਨਾਂ ਦੀ ਮਾਨਸਿਕ ਜਿਹੜੀ ਸਿਹਤ ਹੈ ਤੇ ਫਿਜ਼ੀਕਲ ਸਿਹਤ ਹੈ, ਦੋਨੇ ਤੰਦਰੁਸਤ ਹੋ ਸਕਣ, ਤਾਂ ਹੀ ਅਸੀਂ ਜ਼ਿੰਦਗੀ ਜਿਹੜੀ ਹੈ ਬੱਚਿਆਂ ਦੇ ਨਾਲ ਇੰਜੋਏ ਕਰ ਸਕਦੇ ਹਾਂ।
ਜੀ। ਜੀ। ਠੀਕ ਹੈ। ਜੀ। ਹੂੰ। ਜੀ। ਡਾਕਟਰ ਸਾਹਿਬ, ਬੜੀ ਬਿਹਤਰੀਨ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਠੀਕ ਹੈ, ਧੰਨਵਾਦ ਸਰ।
ਜੀ।